ਅੱਜ ਜਿਹੜੀ ਡਿਬੇਟ ਹੋਣੀ ਹੈਗੀ ਆ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਦੀ ਤੇ ਕਮਲਾ ਹੈਰਿਸ ਉਹਨਾਂ ਦੇ ਵਿਚਕਾਰ, ਉਹਦੇ ਵਿੱਚ ਤਿੰਨ ਮੇਨ ਮੁੱਦੇ ਜਿਹੜੇ ਰਿਪਬਲਿਕਨ ਪਾਰਟੀ ਵਾਲੇ ਉਹ ਫੋਕਸ ਕਰ ਰਹੇ ਹੈਗੇ ਆ। ਕਹਿੰਦੇ ਵੀ ਜੇ ਪ੍ਰੈਜ਼ੀਡੈਂਟ ਟਰੰਪ ਇੱਧਰ ਉੱਧਰ ਨਾ ਜਾਵੇ, ਸਿਰਫ ਤਿੰਨ ਮੁੱਦਿਆਂ ਤੇ ਫੋਕਸ ਰੱਖੇ, ਤੇ ਉਹ ਕਮਲਾ ਹੈਰਿਸ ਨੂੰ ਬੜੀ ਬੁਰੀ ਤਰ੍ਹਾਂ ਘੇਰ ਸਕਦੇ ਹੈਗੇ ਆ। ਇੱਕ ਇਕਨੋਮੀ ਦਾ, ਦੂਜਾ ਇਮੀਗ੍ਰੇਸ਼ਨ ਦਾ ਤੇ ਤੀਜਾ ਜਿਹੜਾ ਗਲੋਬਸ ਗਲੋਬਲ ਕੇਓਸ, ਜਿੱਦਾਂ ਗਲੋਬਲੀ ਤੁਹਾਡੇ ਸਾਹਮਣੇ ਹੀ ਆ ਵੀ ਮਿਡਲ ਈਸਟ ਦੇ ਵਿੱਚ ਇਜ਼ਰਾਈਲ ਵੱਲੋਂ ਬੰਬਾਰਡਮੈਂਟ ਹੋ ਰਹੀ ਆ, ਗਾਜ਼ਾ ਦੇ ਵਿੱਚ, ਨਾਲ ਦੇ ਮੁਲਕਾਂ ਦੇ ਨਾਲ ਵੀ ਕਾਫੀ ਟੈਨਸ਼ਨ ਬਣੀ ਹੋਈ ਆ, ਈਰਾਨ ਦੇ ਨਾਲ, ਉੱਧਰ ਹਿਜ਼ਬੁੱਲਾ ਦੇ ਲੈਬਨਾਨ ਦੇ ਨਾਲ, ਯੂਕਰੇਨ ਦੇ ਵਿੱਚ ਤੇ ਰਸ਼ੀਆ ਦੇ ਵਿਚਕਾਰ ਜਿਹੜੀ ਜੰਗ ਚੱਲ ਰਹੀ ਹੈਗੀ ਆ। ਸੋ ਬਿਲੀਅਨਸ ਆਫ ਡਾਲਰ ਅਮਰੀਕਾ ਵਾਲੇ ਉਹ ਤੇ ਸਪੈਂਡ ਕਰ ਰਹੇ ਹੈਗੇ ਆ, ਈਵਨ ਦੋ ਇਜ਼ਰਾਈਲ ਦੀ ਬਲਾਈਂਡਲੀ ਸਪੋਰਟ ਕਰ ਰਹੇ ਆ। ਅੱਜ ਇਜ਼ਰਾਈਲ ਵਾਲਿਆਂ ਨੇ ਇੱਕ ਅਮਰੀਕਨ ਬੰਦਾ ਹੀ ਮਾਰ ਦਿੱਤਾ ਜਿਹੜਾ ਗਾਜ਼ਾ ਦੇ ਵਿੱਚ ਆ, ਤੇ ਉਹ ਹੁਣ ਮੰਨ ਵੀ ਰਹੇ ਆ ਵੀ ਸਾਡੀ ਬੰਬਾਰਡਮੈਂਟ ਦੇ ਨਾਲ ਉਹ ਮਾਰਿਆ ਗਿਆ ਹੈਗਾ। ਸੋ ਜੇ ਪ੍ਰੈਜ਼ੀਡੈਂਟ ਟਰੰਪ ਹੋਣੀ ਕਹਿੰਦੇ ਵੀ ਜੇ ਤਿੰਨ ਮੁੱਦਿਆਂ ਤੇ ਫੋਕਸ ਰਹਿਣ, ਆਲੇ ਦੁਆਲੇ ਨਾ ਜਾਣ, ਜਿਸ ਤਰ੍ਹਾਂ ਉਹ ਤੁਹਾਨੂੰ ਪਤਾ ਹੀ ਆ ਵੀ ਕਈ ਵਾਰੀ ਉਹ ਫੇਰ ਫ੍ਰੀਲੈਂਸਰ ਹੋ ਜਾਂਦੇ ਆ, ਤੇ ਫੇਰ ਉਹ ਕਮਲਾ ਹੈਰਿਸ ਨੂੰ ਕਾਫੀ ਜ਼ਿਆਦਾ ਜਿਹੜਾ ਆ ਘੇਰ ਸਕਦੇ ਹੈਗੇ।
ਜੀ, ਇਸ ਟਾਈਮ ਕਹਿੰਦੇ ਵੀ ਹੋ ਸਕਦਾ ਵੀ ਇਸ ਅ, ਜਿਹੜੀ ਇਲੈਕਸ਼ਨ ਸੀਜ਼ਨ ਦੇ ਵਿੱਚ ਇੱਕ ਹੀ ਪ੍ਰੈਜ਼ੀਡੈਂਸ਼ੀਅਲ ਡਿਬੇਟ ਹੋਵੇ। ਅ, ਇੱਕ ਆਲਰੇਡੀ ਹੋਇਆ ਬਾਈਡਨ ਹੁਣਾਂ ਦੇ ਨਾਲ, ਉਹ ਤਾਂ ਹੁਣ ਕਿਸੇ ਕੰਮ ਦਾ ਜਿਹੜਾ ਉਹ ਨਹੀਂ ਰਿਹਾ। ਉਸ ਤੋਂ ਕੀ ਪਰਫਾਰਮੈਂਸ ਨੂੰ ਦੇਖਣਾ ਆ, ਉਹ ਆਈ ਗਈ ਗੱਲ ਹੋ ਗਈ ਆ। ਉਹ ਹੋ ਸਕਦਾ ਵੀ ਦੋ ਮਹੀਨੇ ਪਹਿਲਾਂ ਜਿਹੜਾ ਇਹ ਹੁਣ ਡਿਬੇਟ ਹੋ ਰਿਹਾ ਆ, ਇਸ ਦੇ ਵਿੱਚ ਜਿਹਦੀ ਕਾਰਜਕਾਰੀ ਜ਼ਿਆਦਾ ਵਧੀਆ ਹੋਈ, ਅ, ਉਹ ਵੋਟਰਾਂ ਦੇ ਉੱਤੇ ਪ੍ਰਭਾਵ ਜਿਹੜਾ ਉਹ ਜ਼ਿਆਦਾ ਪਾ ਸਕਦਾ। ਕਾਰਨ ਉਸ ਦੇ ਵਿੱਚ ਇਹ ਵੀ ਆ, ਅ, ਜਿੱਦਾਂ ਅ, ਪਹਿਲਾਂ ਵੀ ਦੱਸਿਆ ਵੀ ਅ, ਇਸ ਵਾਰ ਕੁੰਡੀਆਂ ਦੇ ਸਿੰਗ ਪੂਰੀ ਤਰ੍ਹਾਂ ਜਿਹੜੇ ਉਹ ਫਸੇ ਹੋਏ ਆ। ਉੱਨੀ ਇੱਕੀ ਦਾ ਹੀ ਜਿਹੜਾ ਫਰਕ ਆ ਇਹਨਾਂ ਦੋਨਾਂ ਦੇ ਵਿੱਚ ਅ, ਰਹਿ ਗਿਆ ਹੈਗਾ ਆ। ਸੋ A B C ਦੇ ਉੱਤੇ ਅੱਜ ਇਹ ਜਿਹੜੀ ਪ੍ਰੈਜ਼ੀਡੈਂਸ਼ੀਅਲ ਡਿਬੇਟ ਹੋਣੀ ਆ। ਸੋ ਅ, ਰੌਲਾ ਜਿਹੜਾ ਇਸ ਦੇ ਵਿੱਚ ਪਿਆ ਸੀਗਾ ਮਾਈਕ ਔਨ ਆਫ ਕਰਨ ਨੂੰ ਜਿਹੜਾ ਉਹ ਲੈ ਕੇ। ਸੋ ਰੂਲਸ ਦੇ ਵਿੱਚ ਕਹਿੰਦੇ ਵੀ ਦੱਸਦੇ ਜਾਈਏ, ਅ, ਕੋਈ ਲਾਈਵ ਆਡੀਅੰਸ ਉੱਥੇ ਨਹੀਂ ਹੋਣੀ, ਓਪਨਿੰਗ ਸਟੇਟਮੈਂਟਸ ਨਹੀਂ ਹੋਣਗੀਆਂ। ਅ, ਤੇ ਇਹ ਜਿਹੜੇ ਨੈਟਵਰਕ ਨੇ ਆਲ ਜਿਹੜਾ ਪਿਛਲੇ ਹਫਤੇ ਰਿਲੀਜ਼ ਕੀਤੇ ਸੀਗੇ ਰੂਲ, ਕੈਂਡੀਡੇਟਸ ਨੂੰ ਹਰ ਇੱਕ ਸਵਾਲ ਜਿਹੜੇ ਆ ਉਹ ਜਵਾਬ ਦੇਣ ਦੇ ਲਈ ਦੋ ਮਿੰਟ ਹੋਣਗੇ ਤੇ ਤੇ ਦੂਸਰੇ ਦਾ ਜਵਾਬ ਦਾ ਰਿਬਟਲ ਕਰਨ ਦੇ ਲਈ ਵੀ ਜਿਹੜੇ ਉਹ ਦੋ ਮਿੰਟ ਦੋ ਮਿੰਟ ਦਿੱਤੇ ਜਾਣਗੇ, ਤੇ ਜੇ ਮੌ- ਅ, ਮੌਕਾ ਹੋਇਆ ਅ, ਤਾਂ ਇੱਕ ਇੱਕ ਮਿੰਟ ਹੋਰ ਫਾਲੋ ਅਪ ਜਾਂ ਕਲੈਰੀਫਿਕੇਸ਼ਨ ਦੇ ਲਈ ਦਿੱਤਾ ਜਾ ਸਕਦਾ ਹੈ। ਸੋ ਬੇਸਿਕਲੀ ਇੱਕ ਸਵਾਲ ਦੇ ਉੱਤੇ ਪੰਜ ਮਿੰਟ ਜਿਹੜੇ ਉਹ ਮੈਕਸਿਮਮ ਆ ਉਹ ਲੱਗ ਸਕਦੇ ਹੈਗੇ ਆ। ਅਖੀਰ ਦੇ ਵਿੱਚ ਦੋਨਾਂ ਅ, ਅ, ਜਿੰਨੇ ਵੀ ਸਵਾਲ ਹੋਣਗੇ, ਹੁਣ ਇਹ ਨਹੀਂ ਪਤਾ ਵੀ ਕਿੰਨੇ ਸਵਾਲ ਆ ਉਹ ਹੋਣਗੇ, ਅ, ਪਰ ਇਹ ਆ ਵੀ ਕਹਿੰਦੇ ਵੀ ਕੁੱਲ ਮਿਲਾ ਕੇ ਨੱਬੇ ਮਿੰਟ ਤੱਕ ਇਹ ਜਿਹੜਾ ਡਿਬੇਟ ਆ ਚੱਲ ਸਕਦਾ, ਜਿਹਦੇ ਵਿੱਚ ਕਹਿੰਦੇ ਵੀ ਦੋ ਵਾਰ ਕਮਰਸ਼ੀਅਲ ਬ੍ਰੇਕ ਵੀ ਆਊਗੀ। ਸੋ ਬ੍ਰੇਕ ਵੀ ਜਿਹੜੇ ਉਹ ਅ, ਜਿਹੜੀਆਂ ਉਹ ਲੈਣਗੇ। ਇਹ ਦੋਨੋਂ ਕੈਂਡੀਡੇਟਸ ਨੂੰ ਅਖੀਰ ਦੇ ਵਿੱਚ ਦੋ ਦੋ ਮਿੰਟ ਆਪਣੇ ਕਲੋਜ਼ਿੰਗ ਜਿਹੜੀਆਂ ਸਟੇਟਮੈਂਟਸ ਆ, ਉਹ ਜ਼ਰੂਰ ਦੇਣ ਦੇ ਲਈ ਮੌਕਾ ਆ ਦਿੱਤਾ ਜਾਊਗਾ। ਇਸ ਵਾਰ ਦੇ ਜਿਹੜੇ ਮੋਡਰੇਟਰ ਆ, ਡੇਵਿਡ ਮੋਇਰ ਤੇ ਲਿੰਸੀ ਡੇਵਿਸ, ਇਹ ਦੋਨੋਂ ਹੀ A B C ਜਿਹੜਾ ਨੈਟਵਰਕ ਆ ਉਸ ਦੇ ਨਾਲ ਜੁੜੇ ਹੋਏ ਆ। ਉਹਨਾਂ ਨੂੰ ਹੀ ਜਿਹੜਾ ਸਵਾਲ ਪੁੱਛਣ ਦਾ ਅਧਿਕਾਰ ਜਿਹੜਾ ਉਹ ਹੋਊਗਾ। ਇੱਕ ਦੂਜੇ ਨੂੰ ਇਹ ਦੋਨੋਂ ਜਿਹੜੇ ਉਹ ਸਵਾਲ ਨਹੀਂ ਕਰ ਸਕਣਗੇ। ਸੋ ਕੈਂਡੀਡੇਟਸ ਨੂੰ ਕਹਿੰਦੇ ਵੀ ਪਹਿਲਾਂ ਲਿਖ ਕੇ ਕੋਈ ਵੀ ਨੋਟਸ ਲਿਆਉਣ ਦੀ ਇਜਾਜ਼ਤ ਨਹੀਂ ਹੈਗੀ, ਨਾ ਹੀ ਕਿਸੇ ਤਰੀਕੇ ਦਾ ਕੋਈ ਪ੍ਰੋਪਸ ਆ ਉਹ ਸਟੇਜ ਦੇ ਉੱਤੇ ਜਿਹੜੇ ਉਹ ਹੋਣਗੇ, ਤੇ ਟੌਪਿਕਸ ਤੇ ਕੁਐਸਚਨਸ ਐਡਵਾਂਸ ਦੇ ਵਿੱਚ ਨਹੀਂ ਦਿੱਤੇ ਜਾਣਗੇ। ਇਹ ਕਈ ਵਾਰੀ ਬਾਅਦ ਦੇ ਵਿੱਚ ਇੱਕ ਦੂਜੇ ਦੇ ਉੱਤੇ ਤੋਹਮਤਾਂ ਜਿਹੜੀਆਂ ਉਹ ਜ਼ਰੂਰ ਲਾਉਂਦੇ ਨੇ ਵੀ ਭਾਈ ਇਹਨਾਂ ਨੂੰ ਤਾਂ ਸਵਾਲਾਂ ਦੇ ਜਵਾਬ, ਸਵਾਲ ਜਿਹੜੇ ਉਹ ਪਹਿਲਾਂ ਹੀ ਜਿਹੜੇ ਉਹ ਮਿਲ ਗਏ ਸੀਗੇ। ਸੋ ਡਿਬੇਟਸ ਦੇ ਵਿੱਚ ਜਿਹੜੇ ਮਾਈਕ੍ਰੋਫੋਨ ਦੀ ਗੱਲ ਕਰੀਏ ਤਾਂ ਟਸਲ ਪਿਛਲੇ ਮਹੀਨੇ ਦੀ ਦੋਨਾਂ ਕੈਂਪ ਦੇ ਦੌਰਾਨ ਵਿਚਕਾਰ ਜਿਹੜੀ ਆ ਉਹ ਚੱਲੀ ਸੀ ਵੀ ਕੀ ਕੀ ਕੈਂਡੀਡੇਟਸ ਦੇ ਮਾਈਕ੍ਰੋਫੋਨ ਬੰਦ ਕਰਨੇ ਚਾਹੀਦੇ ਆ ਜਾਂ ਨਹੀਂ, ਜਦੋਂ ਉਹਨਾਂ ਦੀ ਵਾਰੀ ਨਹੀਂ ਹੈਗੀ ਬੋਲਣ ਦੀ। ਪਹਿਲੇ ਡਿਬੇਟ ਦੇ ਵਿੱਚ ਇਹ ਜਿਹੜੀ ਚੀਜ਼ ਆ ਉਹ ਵਰਤੀ ਗਈ ਸੀ, ਜੋ ਕਿਉਂਕਿ ਵੀਹ ਸੌ ਵੀਹ ਦੀਆਂ ਇਲੈਕਸ਼ਨ ਦੇ ਵਿੱਚ ਵੀ ਜਦ ਪਹਿਲਾ ਡਿਬੇਟ ਹੋਇਆ ਸੀ, ਕੋਈ ਕਿਸੇ ਨੂੰ ਬੋਲਣ ਨਹੀਂ ਸੀ ਦੇ ਰਿਹਾ। ਫਿਰ ਜਿਹੜੇ ਨੈਟਵਰਕਸ ਨੇ ਇਹ ਫੈਸਲਾ ਲਿਆ ਸੀਗਾ ਵੀ ਜਦ ਇੱਕ ਬੋਲ ਰਿਹਾ ਤਾਂ ਦੂਜੇ ਦਾ ਮਾਈਕ ਮਿਊਟ ਜਿਹੜਾ ਉਹ ਕੀਤਾ ਜਾਵੇ। ਸੋ ਜਿਹੜਾ ਹੈਰਿਸ ਕੈਂਪੇਨ ਆ, ਉਹਨਾਂ ਨੇ ਕਿਹਾ ਸੀਗਾ ਵੀ ਆਪਾਂ ਓਪਨ ਮਾਈਕਸ ਜਿਹੜੇ ਉਹ ਰੱਖਣਾ ਚਾਹੁੰਦੇ ਆ। ਉਸ ਨੂੰ ਲੈ ਕੇ ਥੋੜਾ ਬਹੁਤਾ ਟਰੰਪ ਉਹਨਾਂ ਨੇ ਆਨਾਕਾਨੀ ਕੀਤੀ, ਪਰ ਇਵੈਂਚੁਅਲੀ ਜਿਹੜੇ ਆ ਇਹ ਦੋਨੋਂ ਕੈਂਪੇਨ ਆ ਇਹ ਮੰਨ ਗਏ ਹੈਗੇ ਆ। ਸੋ ਸੋ ਅੱਜ ਜਿਹੜਾ ਦਸ ਸਤੰਬਰ ਦਾ ਉਹ ਦਿਨ ਆ ਗਿਆ ਆ, ਨੌਂ ਗਿਆਰਾਂ ਤੋਂ ਬਿਲਕੁਲ ਹਰਜੋਤ ਸਿੰਘ ਜੀ ਇੱਕ ਦਿਨ ਪਹਿਲਾਂ, ਜਦ ਆਪਾਂ ਨੂੰ ਪਤਾ ਵੀ ਅਮਰੀਕਾ ਦੇ ਇਤਿਹਾਸ ਦੇ ਵਿੱਚ ਸਭ ਤੋਂ ਖਤਰਨਾਕ ਹਮਲਾ ਅਮਰੀਕਾ ਦੇ ਉੱਤੇ ਜਿਹੜਾ ਹੋਇਆ ਸੀ, ਤੇ ਇਸ ਵਾਰ ਦਾ ਜਿਹੜੀ ਇਹ ਲੜਾਈ ਆ ਆਪਸ ਦੇ ਵਿੱਚ ਇਹਨਾਂ ਦੀ ਇਲੈਕਸ਼ਨ ਦੀ ਜਿਹੜੀ ਇਹ ਲੜਾਈ ਆ, ਉਹਦੀ ਕਹਿ ਲਓ ਵੀ ਫੋਰ ਸ਼ੈਡੋ ਦੇ ਵਿੱਚ ਇਹ ਹੋਣ ਜਾ ਰਹੀ ਆ। ਸੋ ਇਕਨੋਮੀ, ਇਮੀਗ੍ਰੇਸ਼ਨ ਦੇ ਮੁੱਦੇ ਜਿਹੜੇ ਉਹ ਰਹਿਣਗੇ, ਪ੍ਰੈਜ਼ੀਡੈਂਟਸ਼ਿਪ ਕਿੱਦਾਂ ਰਹੀ ਆ, ਇਹਨਾਂ ਦਾ ਵਾਈਸ ਪ੍ਰੈਜ਼ੀਡੈਂਸ਼ੀਅਲ ਰੈਕਰਡ ਤੇ ਕਮਲਾ ਹੈਰਿਸ ਜਿਹੜੀ ਆ ਟਰੰਪ ਹੋਣਾ ਦਾ ਰੈਕਰਡ, ਹੋ ਸਕਦਾ ਜ਼ੀਨੋਫੋਬਿਕ, ਰੇਸਿਸਟ, ਇਦਾਂ ਦੇ ਕਈ ਤਰੀਕਾਂ ਦੇ ਜਿਹੜੇ ਲਫ਼ਜ਼ ਆਪਾਂ ਨੂੰ ਸੁਣਨ ਨੂੰ ਜਿਹੜੇ ਉਹ ਮਿਲ ਸਕਦੇ ਹੈਗੇ ਆ। ਇੱਥੋਂ ਤੱਕ ਕਿ ਕਮਲਾ ਹੈਰਿਸ ਜਦ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਸੀਗੀ ਪਿਛਲੀ ਵਾਰ ਹਰਜੋਤ ਸਿੰਘ ਜੀ ਵੀਹ ਸੌ ਵੀਹ ਦੇ ਵਿੱਚ, ਤੁਲਸੀ ਗੱਬੜ ਵਰਗਿਆਂ ਨੇ ਉਸ ਨੂੰ ਜਦੋਂ ਉਹਨਾਂ ਦੇ ਡਿਬੇਟ ਹੁੰਦੇ ਸੀਗੇ ਡੈਮੋਕ੍ਰੇਟ ਪਾਰਟੀ ਦੇ, ਇਸ ਨੂੰ ਜਿਹੜਾ ਖੁੱਡੇ ਲਾਈਨ ਜਿਹੜਾ ਉਹ ਲਾਇਆ ਸੀ। ਇਸੇ ਕਰਕੇ ਟਰੰਪ ਉਹਨਾਂ ਨੇ ਉਸ ਨੂੰ ਸਪੈਸ਼ਲ ਹਾਇਰ ਕੀਤਾ ਆ, ਤੁਲਸੀ ਗੱਬੜ ਨੂੰ ਆਪਣੇ ਖੇਮੇ ਦੇ ਵਿੱਚ ਲਿਆਂਦਾ ਆ, ਤਾਂ ਜੋ ਕਮਲਾ ਹੈਰਿਸ ਦੇ ਉਲਟ ਉਹ ਕਿਸ ਤਰੀਕੇ ਦੇ ਨਾਲ ਤਿਆਰੀ ਜਿਹੜੀ ਉਹ ਕਰ ਸਕਣ। ਪਿਛਲੇ ਕੁਝ ਕੁ ਦਿਨਾਂ ਤੋਂ ਇਕਨੋਮਿਕ ਏਜੰਡਾ ਆਪਣਾ ਟਰੰਪ ਹੁਣੀ ਜਿਹੜਾ ਉਹ ਪੇਸ਼ ਕਰ ਰਹੇ ਆ, ਸੇਮ ਉਸੇ ਲਹਿ ਦੇ ਉੱਤੇ ਜਿਹੜੀ ਕਮਲਾ ਹੈਰਿਸ ਵੀ ਜਿਹੜੀ ਉਹ ਚੱਲ ਰਹੀ ਆ। ਸੋ ਹੁਣ ਦੇਖੋ ਕੀ ਇਸ ਦੇ ਵਿੱਚ ਜਿਹੜਾ ਉਹ ਬਣਦਾ ਆ। ਤੇ ਕਹਿੰਦੇ ਵੀ ਪੋਡੀਅਮ ਦੇ ਉੱਤੇ ਖੱਬੇ ਪਾਸੇ ਕੌਣ ਹੋਊਗਾ, ਸੱਜੇ ਪਾਸੇ ਕੌਣ ਹੋਊਗਾ, ਇਸ ਦੇ ਲਈ ਵੀ ਕੋਇਨ ਦੀ ਟਾਸ ਹੋਣੀ ਆ, ਤਾਂ ਜੋ ਜਿਹੜਾ ਵੀ ਜਿੱਤਦਾ ਆ।
ਤੇ ਕਹਿੰਦੇ ਵੀ ਉਸ ਨੂੰ ਫਿਰ ਪੋਡੀਅਮ ਦੀ ਜਿਹੜੀ ਪਲੇਸਮੈਂਟ ਆ, ਉਸ ਨੂੰ ਜਿਹੜੀ ਉਹ ਮਿਲੂਗੀ। ਸੋ ਹਾਲ ਦੀ ਘੜੀ ਕਹਿੰਦੇ ਵੀ ਆਲਰੇਡੀ ਇਨਫੈਕਟ ਜਿਹੜੀ ਕੋਇਨ ਟਾਸ ਹੋ ਕੇ ਕਮਲਾ ਹੈਰਿਸ ਜਿੱਤੀ ਹੈ ਤੇ ਸੱਜੇ ਪਾਸੇ ਆਪਾਂ ਨੂੰ ਕਹਿੰਦੇ ਵੀ ਉਹ ਦਿਖੇਗੀ। ਸੋ ਇਹ ਇਹ ਕੁਝ ਰੂਲਸ ਨੇ। ਅੱਜ ਅਸਲ ਦੇ ਵਿੱਚ ਇਹਨਾਂ ਰੂਲਸ ਨੂੰ ਕੌਣ ਕਿੰਨਾ ਕੁ ਫੋਲੋ ਕਰਦਾ ਆ ਤੇ ਪਾਲਿਸੀ ਬਾਰੇ ਤੇ ਇਹਨਾਂ ਕੈਂਡੀਡੇਟਸ ਦੇ ਬਾਰੇ ਆਮ ਲੋਕਾਂ ਨੂੰ ਕਿੰਨਾ ਕੁ ਪਤਾ ਲੱਗੂਗਾ, ਇਹ ਇੱਕ ਜਿਹੜੇ ਵੱਡੇ ਜਿਹੜੇ ਸਵਾਲ ਆ। ਤੇ ਇਹ ਖੁਦ ਸਵਾਲਾਂ ਦੇ ਜਵਾਬ ਦਿੰਦੇ ਆ ਜਾਂ ਗੱਲਾਂ ਨੂੰ ਘੁਮਾ ਫਿਰਾ ਕੇ ਕਿਸੇ ਹੋਰ ਆਪਣੇ ਏਜੰਡੇ ਦੇ ਉੱਤੇ ਲੈ ਕੇ ਜਾਂਦੇ ਆ, ਇਹ ਵੀ ਸਭ ਕੁਝ ਦੇਖਣ ਵਾਲਾ ਰਹੂਗਾ। ਸੋ ਇਹ ਵਨ ਆਫ the debate ਕਿਸੇ ਦਾ ਜਿਹੜਾ ਪਲੜਾ ਆ ਉਹ ਭਾਰੀ ਵੀ ਕਰ ਸਕਦਾ ਆ, ਕਿਸੇ ਨੂੰ ਜਿਹੜਾ ਉਹ ਹੌਲਿਆਂ ਵੀ ਕਰ ਸਕਦਾ ਹੈ।
ਪਿਛਲੀ ਵਾਰੀ ਜਿਹੜੀ ਡਿਬੇਟ ਪ੍ਰੈਜ਼ੀਡੈਂਟ ਜੋ ਬਾਈਡਨ ਹੋਣਾ ਤੇ ਟਰੰਪ ਹੋਣਾ ਦੇ ਵਿਚਕਾਰ ਹੋਈ ਸੀ ਤੇ ਪੰਜਾਹ ਮਿਲੀਅਨ ਲੋਕਾਂ ਨੇ ਉਸ ਨੂੰ ਵਿਊ ਕੀਤਾ ਸੀ। ਇਸ ਡਿਬੇਟ ਦੇ ਵਿੱਚ ਕਹਿੰਦੇ ਮਿਲੀਅਨਸ ਆਫ ਹੋਰ ਲੋਕ ਜਿਹੜੇ ਆ ਉਹ ਹਿੱਸਾ ਲੈਣਗੇ, ਕਿਉਂਕਿ ਜਿਸ ਤਰ੍ਹਾਂ ਆਪਾਂ ਦੱਸਿਆ ਹੀ ਆ ਵੀ ਹੋ ਸਕਦਾ ਸ਼ਾਇਦ ਇੱਕੋ ਹੀ ਜਿਹੜੀ ਡਿਬੇਟ ਆ ਦੋਨਾਂ ਦੇ ਵਿਚਕਾਰ ਇਹ ਹੋਣੀ ਹੈਗੀ ਆ। ਸੋ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਰਾਤ ਨੂੰ ਇਹ ਜਿਹੜੀ ਡਿਬੇਟ ਆ ਇਹ ਵਾਚ ਕੀਤੀ ਜਾਊਗੀ। ਤੇ ਦੇਖਦੇ ਆ ਕੌਣ ਕਿੰਨੇ ਕੁ ਇੰਡੀਪੈਂਡੈਂਟ ਵੋਟਰਸ ਨੂੰ ਆਪਣੇ ਵੱਲ ਖਿੱਚ ਸਕਦਾ ਹੈਗਾ। ਕੀ ਕਮਲਾ ਹੈਰਿਸ ਆਪਣੇ ਆਪ ਨੂੰ ਬਾਈਡਨ ਐਡਮਿਨਿਸਟ੍ਰੇਸ਼ਨ ਤੋਂ ਥੋੜਾ ਪਰੇ ਕਰਕੇ ਸ਼ੋਅ ਕਰ ਸਕਦੀ ਆ ਕਿ ਹਾਂ ਮੈਂ ਟੋਟਲੀ ਲਾਇਲ ਸੀ ਬਾਈਡਨ ਨੂੰ, ਜਾਂ ਮੈਂ ਇਹਨਾਂ ਇਸ਼ੂਜ਼ ਦੇ ਉੱਤੇ ਬੋਲੀ ਆ ਕਿ ਨਹੀਂ, ਇਹ ਹੁਣ ਪਤਾ ਚੱਲੂਗਾ। ਉਹ ਪ੍ਰੈਜ਼ੀਡੈਂਟ ਟਰੰਪ ਨੂੰ ਟਾਰਗੇਟ ਕਰੂਗੀ ਜਾਂ ਰੋ ਵਰਸਸ ਵੇਡ ਵਾਲਾ ਜਿਹੜਾ ਸੁਪਰੀਮ ਕੋਰਟ ਦਾ ਡਿਸੀਜਨ ਆਇਆ ਉਸ ਨੂੰ ਜਿਹੜਾ ਹਿੱਟ ਕਰੂਗੀ। ਇਕਨੋਮੀ ਦੇ ਉੱਤੇ ਕਿਸ ਤਰ੍ਹਾਂ, ਕਿਉਂਕਿ ਪ੍ਰੈਜ਼ੀਡੈਂਟ ਟਰੰਪ ਦੇ ਕੋਲ ਬੜਾ ਪੋਜ਼ਿਟਿਵ ਪੁਆਇੰਟ ਹੈਗਾ ਆ ਇਨਫਲੇਸ਼ਨ ਦਾ, ਵੀ ਇੰਨੀ ਜ਼ਿਆਦਾ ਜਿਹੜੀ ਪ੍ਰਾਈਸਸ ਆ, ਕੀਮਤਾਂ ਆ ਸਮਾਨ ਦੀਆਂ, ਉਹ ਵਧੀਆਂ ਹੈਗੀਆਂ ਆ, ਤੇ ਉਸ ਨੂੰ ਕਿਸ ਤਰ੍ਹਾਂ ਜਿਹੜੀ ਆ ਕਮਲਾ ਹੈਰਿਸ ਜੋ ਆ ਉਹ ਹੈਂਡਲ ਕਰੂਗੀ। ਰੇਸ ਜਾਂ ਜੈਂਡਰ ਪਲੇ ਇਹ ਕਿਸ ਤਰ੍ਹਾਂ ਵਿੱਚ ਆਊਗਾ, ਕਿਉਂਕਿ ਦੋ ਹਜ਼ਾਰ ਪਿਛਲੀਆਂ ਜਿਹੜੀਆਂ ਦੋ ਹਜ਼ਾਰ ਵੀਹ ਦੇ ਵਿੱਚ ਇਲੈਕਸ਼ਨਸ ਹੋਈਆਂ ਸੀਗੀਆਂ ਉਸ ਟਾਈਮ ਦੇ ਉੱਤੇ ਵੀ ਜਿਹੜਾ ਕਮਲਾ ਹੈਰਿਸ ਉਹਨਾਂ ਦੀ ਰੇਸ ਨੂੰ ਲੈ ਕੇ ਕਈਆਂ ਨੇ ਕੁਐਸਚਨ ਕੀਤੇ ਸੀ ਵੀ ਉਹ ਕਾਲੇ ਮੂਲ ਦੀ ਆ ਜਾਂ ਸਾਊਥ ਏਸ਼ੀਅਨ ਮੂਲ ਦੀ ਹੈਗੀ ਆ। ਸੋ ਕੁਛ ਕੁ ਇਹ ਜਿਹੜੇ ਇਸ਼ੂ ਆ ਮੇਨ ਇਹ ਅੱਜ ਡਿਸਕਸ ਕੀਤੇ ਜਾਣਗੇ। ਸੋ ਦੇਖਦੇ ਆ ਇਸ ਡਿਬੇਟ ਤੋਂ ਬਾਹਰ ਕੀ ਨਿਕਲਦਾ।
ਜੀ, ਫਿਲਾਡੈਲਫੀਆ ਦੇ ਵਿੱਚ ਇਹ ਡਿਬੇਟ ਹੋਣ ਜਾ ਰਿਹਾ ਆ ਤੇ California ਦੇ ਟਾਈਮ ਛੇ ਵਜੇ ਦੇ ਹਿਸਾਬ ਦੇ ਨਾਲ ਜਿਹੜਾ ਡਿਬੇਟ ਆ ਉਹ ਹੋਵੇਗਾ। ਸੋ ਜਿੱਦਾਂ ਤੁਹਾਨੂੰ ਦੱਸਿਆ ਵੀ ਨੱਬੇ ਮਿੰਟ ਤੱਕ ਰਾਤ ਨੂੰ ਜਿਹੜੇ ਈਸਟ ਕੋਸਟ ਵਾਲੇ ਜਿਹੜੇ ਨੌ ਵਜੇ ਉੱਥੇ ਦੇ ਹਿਸਾਬ ਦੇ ਨਾਲ ਜਿਹੜੇ ਉਹ ਦੇਖਣਗੇ। ਸੋ ਜੈਂਡਰ ਕੀ ਰੋਲ ਪਲੇ ਕਰਦਾ ਆ, ਮੈਨ ਵਰਸਸ ਵੂਮਨ ਜਿਹੜਾ ਡਿਬੇਟ, ਉਹਦਾ ਪਹਿਲੀ ਵਾਰੀ ਤਾਂ ਨਹੀਂ, ਕਿਉਂਕਿ ਹਿਲਰੀ ਕਲਿੰਟਨ ਦੇ ਨਾਲ ਆਲਰੇਡੀ ਡਿਬੇਟ ਟਰੰਪ ਹੋਣਾ ਦੇ ਜਿਹੜੇ ਉਹ ਹੋ ਚੁੱਕੇ ਸੀ, ਤੇ ਆਪਾਂ ਨੂੰ ਇਸ ਜਿਹੜਾ ਇਸ ਦੇ ਵਿੱਚ ਪਤਾ ਹੀ ਆ ਵੀ ਕੀ ਕੁਛ ਜਿਹੜਾ ਉਸ ਦੇ ਵਿੱਚ ਵਾਪਰਿਆ। ਸੋ ਇੱਕ ਇੱਕ ਇਹ ਜਿਹੜਾ ਇੱਕ ਇਹ ਵੀ ਮੁੱਦਾ ਪ੍ਰੋਸੀਕਿਊਟਰ ਵਰਸਸ ਫੈਲਨ ਜਿਹੜਾ ਆ, ਉਹ ਵੀ ਇੱਕ ਐਂਗਲ ਤੋਂ ਜਿਹੜਾ ਦੇਖਿਆ ਜਾਊਗਾ।
ਵੀ ਕਿਸ ਤਰੀਕੇ ਦੇ ਨਾਲ ਇੱਕ ਵਕੀਲ ਤੇ ਇੱਕ ਜਿਸ ਦੇ ਉੱਤੇ ਦੋਸ਼ ਸਾਬਤ ਹੋ ਚੁੱਕੇ ਆ, ਉਹ ਬੰਦੇ ਜਿਹੜੇ ਪ੍ਰੈਜ਼ੀਡੈਂਸੀ ਦੇ ਲਈ ਲੜ ਰਹੇ ਆ, ਉਹ ਕਿੱਦਾਂ ਦਾ ਜਿਹੜਾ ਆ ਉਹ ਕਾਰਜਕਾਰੀ ਜਿਹੜੀ ਉਹ ਰਹਿੰਦੀ ਆ। ਸੋ ਹਰ ਇੱਕ ਦੀ ਨਜ਼ਰ ਜਿਹੜੀ ਉਹ ਇੱਥੇ ਆ, ਖਾਸ ਕਰਕੇ ਬਾਈਡਨ ਹੁਣਾਂ ਦੇ ਜਿਹੜੀ ਡਿਬੇਟ ਦੀ ਸਟੰਬਲਿੰਗ ਪਰਫਾਰਮੈਂਸ ਆ, ਉਸ ਤੋਂ ਜਿਹੜਾ ਉਹ ਬਾਅਦ ਦੇ ਵਿੱਚ ਕੈਂਡੀਡੇਟਸ ਨੇ ਕਿੱਦਾਂ ਪ੍ਰਪੇਅਰ ਕੀਤਾ ਆ, ਕਿਵੇਂ ਜਿਹੜਾ ਉਹ ਹੋਊਗਾ, ਇਹ ਦੇਖਣ ਵਾਲੀ ਜਿਹੜੀ ਉਹ ਗੱਲ ਆ। ਕਹਿੰਦੇ ਵੀ ਕਮਲਾ ਹੈਰਿਸ ਇੱਕ ਲਾਇਰਸ ਦੇ ਨਾਲ ਮਿਲ ਕੇ ਖਾਸਾ ਵਕਤ ਜਿਹੜਾ ਉਹ ਗੁਜ਼ਾਰ ਰਹੀ ਆ। ਕੈਰਨ ਡਨ ਕਰਕੇ ਇੱਕ ਵਾਸ਼ਿੰਗਟਨ ਦੀ ਲਾਇਰ ਆ, ਉਸਨੇ ਡੈਮੋਕ੍ਰੇਟ ਪੋਲੀਟੀਸ਼ੀਅਨਸ ਨੂੰ ਪਲਾਨ ਕੀਤਾ ਹੈ ਪਿਛਲੇ ਦੋ ਦਹਾਕਿਆਂ ਤੋਂ ਡੀਬੇਟਸ ਦੇ ਲਈ। ਸੋ ਉਹ ਇਹਨਾਂ ਦਾ ਜਿਹੜਾ ਉਹ ਸਾਥ ਦੇ ਰਹੀ ਆ। ਦੋ ਹਜ਼ਾਰ ਸੋਲਾਂ ਦੇ ਵਿੱਚ ਹਿਲਰੀ ਕਲਿੰਟਨ ਨੇ ਇੱਕ ਨਿਊਜ਼ਪੇਪਰ ਨੂੰ ਜਿਹੜਾ ਉਹ ਦੱਸਿਆ ਸੀਗਾ ਵੀ ਉਹ ਟੈਕ ਕੰਪਨੀਆਂ ਨੂੰ ਜਿਹੜੀ ਉਹ ਰਿਪਰੈਜ਼ੈਂਟ ਕਰਦੀ ਰਹੀ ਹੈ ਡਨ, ਵੀ ਉਸ ਦੇ ਵਿੱਚ ਕੀ ਵਾਈਸ ਪ੍ਰੈਜ਼ੀਡੈਂਟਸ ਦਾ ਡਿਬੇਟ ਵੀ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ ਜੇਡੀ ਵੈਂਸ ਤੇ ਟਿਮ ਵਾਲਸ ਦਾ, ਇਹ ਦੇਖਣ ਵਾਲੀ ਜਿਹੜੀ ਗੱਲ ਹੋਊਗੀ। ਪਰ ਜੇਡੀ ਵੈਂਸ ਨੂੰ ਜਿੰਨੀ ਵਾਰੀ ਵੀ ਪੁੱਛਿਆ ਗਿਆ, ਉਹਨਾਂ ਨੇ ਤਕਰੀਬਨ ਨਾ ਜਿਹੀ ਜਿਹੜੀ ਇਸ ਦੇ ਉੱਤੇ ਕੀਤੀ ਆ। ਕਹਿੰਦੇ ਮੈਨੂੰ ਲੱਗਦਾ ਨਹੀਂ ਵੀ ਉਸ ਦੇ ਵਿੱਚ ਜਿਹੜਾ ਕੁਝ ਹੋਣ ਜਾ ਰਿਹਾ ਆ। ਕਮਿਸ਼ਨ ਔਨ ਪ੍ਰੈਜ਼ੀਡੈਂਸ਼ੀਅਲ ਡਿਬੇਟ, ਜਿਸਨੇ ਉੱਨੀ ਸੌ ਅਠਾਸੀ ਤੋਂ ਲੈ ਕੇ ਹੁਣ ਤੱਕ ਇਹ ਡਿਬੇਟਸ ਜਿੰਨੇ ਹੋਏ ਆ, ਉਹਨਾਂ ਨੂੰ ਜਿਹੜਾ ਇੱਕ ਨਾਨ ਪਾਰਟੀਜ਼ਨ ਇੱਕ ਕਮਿਸ਼ਨ ਆ ਵੀ ਉਸ ਨੂੰ ਉਹ ਕੀਤਾ ਆ। ਕਹਿੰਦੇ ਵੀ ਇਸ ਵਾਰ ਉਹਨਾਂ ਨੂੰ ਟੋਟਲੀ ਸਾਈਡਲਾਈਨ ਜਿਹੜਾ ਉਹ ਕਰ ਦਿੱਤਾ ਗਿਆ ਹੈ ਤੇ ਸਿੱਧਾ ਟੀਵੀ ਨੈਟਵਰਕਸ ਦੇ ਨਾਲ ਡੀਲ ਬਣਾ ਕੇ ਦੋਨਾਂ ਕੈਂਪੇਨਸ ਨੇ ਆਪਸ ਦੇ ਵਿੱਚ ਇਹ ਜਿਹੜੇ ਡਿਬੇਟ ਕੀਤੇ ਆ। ਨਹੀਂ ਤਾਂ ਜਿਹੜੀ ਸੀਪੀਡੀ ਆ, ਕਮਿਸ਼ਨ ਔਨ ਪ੍ਰੈਜ਼ੀਡੈਂਸ਼ੀਅਲ ਡਿਬੇਟ, ਇਹ ਆਰਗੇਨਾਈਜ਼ ਕਰਦੀ ਹੁੰਦੀ ਹੈ ਡਿਬੇਟ ਸਤੰਬਰ ਤੇ ਅਕਤੂਬਰ ਮਹੀਨੇ ਦੇ ਵਿੱਚ, ਤੇ ਉਹਨਾਂ ਨੇ ਬਲੇਮ ਕੀਤਾ ਆ ਬਾਈਡਨ ਕੈਂਪੇਨ ਨੂੰ ਕਿਉਂਕਿ ਉਹਨਾਂ ਨੇ ਇਸ ਟ੍ਰੈਡੀਸ਼ਨ ਤੋਂ ਮੁੱਖ ਮੋੜਿਆ ਸੀਗਾ।